ਪਾ ਲਵਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਸਾਡੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਏਡੇ ਵਿਸ਼ਾਲ ਨੇ। ਮੈਂ ਮੰਗਲ ਦੇ ਵਿੱਚ ਹਰ ਰੋਜ਼ ਪੜ੍ਹਦਾ, ਆਪ ਜੀ ਨੂੰ ਬੇਨਤੀ ਕਰਦਾ ਕਿ ਸਰਬ ਧਰਮਾਂ ਦੇ ਸਾਂਝੇ ਰਹਿਬਰ, ਸਾਰੇ ਧਰਮਾਂ ਦੇ ਸਾਂਝੇ ਰਹਿਬਰ ਤੋਂ ਭਾਵ ਗੁਰੂ ਨਾਨਕ ਬਾਬਾ ਜੀ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਸਮੁੱਚੀ ਮਨੁੱਖਤਾ ਦੇ ਗੁਰੂ ਨੇ। ਸਮੁੱਚੀ ਮਨੁੱਖਤਾ ਨੇ ਮਹਾਰਾਜ ਨੂੰ ਮੱਥਾ ਟੇਕਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਭ ਨੇ ਮੱਥਾ ਟੇਕਿਆ, ਔਰ ਜਿਸ ਨੇ ਵੀ ਟੇਕਿਆ, ਮੇਰੇ ਸੱਚੇ ਸਤਿਗੁਰੂ ਨੇ ਉਹਦੇ ਨਾਲ ਘਿਰਣਾ ਨਹੀਂ ਕੀਤੀ, ਉਹਦਾ ਭਲਾ ਕੀਤਾ। ਕਈ ਰੋਜ਼ ਪਹਿਲਾਂ ਆਪ ਜੀ ਨੇ ਸੁਣਿਆ, ਬਾਬੇ ਨਾਨਕ ਨੇ ਦੌਲਤਾਂ ਦਾਈ ਜੋ ਜਾਤ ਦੀ ਮੁਸਲਮਾਨ ਹੈ, ਉਹਦੇ ਤੇ ਕਿਰਪਾ ਕੀਤੀ, ਦੀਦਾਰ ਬਖਸ਼ਿਆ, ਉਹਨੂੰ ਬ੍ਰਹਮ ਗਿਆਨ ਬਖਸ਼ਿਸ਼ ਕੀਤਾ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਰੇ ਜੇ ਸਭ ਤੋਂ ਪਹਿਲਾਂ ਗਿਆਨ ਹੋਇਆ ਵੀ ਪਰਮੇਸ਼ਰ ਦੁਨੀਆ ਤੇ ਆਇਆ, ਉਹ ਸਾਧ ਸੰਗਤ ਪੀਰ ਭੀਖਣ ਸ਼ਾਹ ਸੀ। ਪੀਰ ਭੀਖਣ ਸ਼ਾਹ ਆਪਣੇ ਚੇਲਿਆਂ ਨੂੰ ਲੈ ਕੇ, ਆਪਣੇ ਮੁਰੀਦਾਂ ਨੂੰ ਲੈ ਕੇ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਨਮਾਜ਼ ਅਦਾ ਕਰਦਾ ਨਾ, ਉਹ ਸਾਧ ਸੰਗਤ ਆਪਦੇ ਲਹਿੰਦੇ ਵਾਲੇ ਪਾਸੇ ਜਿੱਧਰ ਉਹਨਾਂ ਦਾ ਮੱਕਾ ਕਾਬਾ, ਉਧਰ ਨੂੰ ਮੱਥਾ ਟੇਕਦਾ ਨਮਾਜ਼ ਅਦਾ ਕਰਕੇ। ਪਰ ਅੱਜ ਉਸ ਨੇ ਚੜ੍ਹਦੇ ਵਾਲੇ ਪਾਸੇ ਨੂੰ ਨਮਾਜ਼ ਕਰ ਦਿੱਤੀ। ਉਸ ਦੇ ਜਿਹੜੇ ਪੈਰੋਕਾਰ ਸੀ, ਚੇਲੇ ਸੀ, ਉਹਨਾਂ ਨੇ ਸਵਾਲ ਕੀਤਾ, ਪੀਰ ਜੀ, ਅੱਜ ਤੁਸੀਂ ਉਲਟੀ ਦਿਸ਼ਾ ਵੱਲ ਕਿਉਂ ਮੱਥਾ ਟੇਕਿਆ? ਕਹਿੰਦਾ, ਜਿਹੜੇ ਅੱਲਾਹ ਤਾਲੇ ਨੂੰ ਮੈਂ ਅੱਜ ਤੱਕ ਮੱਕੇ ਕਾਬੇ ਵਿੱਚ ਬੈਠੇ ਨੂੰ ਮੱਥਾ ਟੇਕਦਾ ਸੀ, ਨਮਾਜ਼ਾਂ ਕਰਦਾ ਸੀ, ਅੱਜ ਉਹ ਅੱਲਾਹ ਤਾਲਾ ਪਟੜੇ ਦੀ ਧਰਤੀ ਤੇ ਚੜ੍ਹਦੇ ਵਾਲੇ ਪਾਸੇ ਆ ਗਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਅੱਜ ਆਪਾਂ ਕਹਿੰਦੇ ਆ ਸਾਇੰਸ ਦਾ ਯੁੱਗ ਹੈ, ਮੀਡੀਆ ਦਾ ਯੁੱਗ ਹੈ, ਇੱਕ ਸੈਕਿੰਡ ਦੀ ਖਬਰ ਸਾਧ ਸੰਗਤ ਸਾਰੀ ਦੁਨੀਆ 'ਚ ਫੈਲ ਜਾਂਦੀ ਹੈ। ਪਰ ਉਦੋਂ ਇਹ ਮੋਬਾਈਲ ਨਹੀਂ ਸੀ, ਇਹ ਮੀਡੀਆ ਨਹੀਂ ਸੀ। ਜਿਉਂ ਹੀ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਨੇ ਅਵਤਾਰ ਲਿਆ, ਉਦੋਂ ਹੀ ਖਬਰ ਮੇਰੇ ਸਤਿਗੁਰੂ ਦੇ ਚਰਨਾਂ ਦੇ ਭੌਰੇ ਪੀਰ ਭੀਖਣ ਸ਼ਾਹ ਨੂੰ ਹੋ ਗਈ। ਜਦ ਹੀ ਪਤਾ ਲੱਗ ਗਿਆ ਵੀ ਮੇਰਾ ਸਤਿਗੁਰੂ ਸੰਸਾਰ ਦੇ ਵਿੱਚ ਆ ਗਿਆ। ਉਹ ਕਿਹੜੀ ਸ਼ਕਤੀ ਸੀ? ਉਹ ਕਿਹੜੀ ਟੈਕਨੋਲੋਜੀ ਸੀ? ਉਹ ਵਾਹਿਗੁਰੂ ਪਰਮਾਤਮਾ ਦਾ ਗਿਆਨ। ਜਿਨ੍ਹਾਂ ਨੂੰ ਬ੍ਰਹਮ ਦਾ ਗਿਆਨ ਹੋ ਜਾਂਦਾ ਹੈ, ਸਾਰੀ ਦੁਨੀਆ ਉਹਨਾਂ ਨੂੰ ਹੱਥ ਤੇ ਔਲੇ ਵਾਂਗੂ ਪਈ ਦਿਖਦੀ ਹੈ। ਸਭ ਕੁਝ ਦਿਖਦਾ ਸੰਸਾਰ ਵਿੱਚ ਕੀ ਹੋ ਰਿਹਾ, ਕੀ ਹੋਣ ਵਾਲਾ, ਕੀ ਪਿੱਛੇ ਹੋਇਆ। ਸਾਰਾ ਗਿਆਨ, ਬ੍ਰਹਮ ਦਾ ਗਿਆਨ। ਬ੍ਰਹਮ ਗਿਆਨ ਕਹਿੰਦੇ ਉਹਨੂੰ ਹੈ ਜਿਹਨੂੰ ਪੂਰੇ ਬ੍ਰਹਮ ਦਾ ਗਿਆਨ ਹੋ ਜਾਵੇ।
ਐਸੀ ਬਖਸ਼ਿਸ਼ ਮਹਾਰਾਜ ਦੇ ਨਾਮ ਦੇ ਵਿੱਚ। ਗੁਰੂ ਮਹਾਰਾਜ ਨੂੰ ਸਾਧ ਸੰਗਤ ਦੇਖੋ, ਮਹਾਰਾਜ ਨੂੰ ਮੁਸਲਮਾਨਾਂ ਨੇ ਵੀ ਮੱਥਾ ਟੇਕਿਆ, ਹਿੰਦੂਆਂ ਨੇ ਵੀ ਮੱਥਾ ਟੇਕਿਆ। ਇੰਨਾ ਪਿਆਰ, ਜਦੋਂ ਬਾਬੇ ਨਾਨਕ ਨੇ ਸਰੀਰ ਦਾ ਪਰਿਤਿਆਗ ਕੀਤਾ, ਹਿੰਦੂ ਕਹਿੰਦੇ ਇਹ ਤਾਂ ਸਾਡਾ ਗੁਰੂ ਸੀ, ਅਸੀਂ ਇਹਨਾਂ ਦਾ ਸੰਸਕਾਰ ਕਰਨਾ, ਦਾਹ ਅਗਨ ਇਹਨਾਂ ਨੂੰ ਸੰਸਕਾਰ ਕਰਨਾ ਸੀ। ਤਾਂ ਮੁਸਲਮਾਨ ਕਹਿੰਦੇ ਨਹੀਂ, ਇਹ ਤਾਂ ਸਾਡਾ ਪੀਰ ਸੀ, ਅਸੀਂ ਮੰਨਦੇ ਸੀ, ਅਸੀਂ ਇਹਨਾਂ ਨੂੰ ਆਪਦੀ ਕੁੱਲ ਰੀਤ ਅਨੁਸਾਰ ਇਹਨਾਂ ਨੂੰ ਧਰਤੀ 'ਚ ਦਫਨ ਕਰਨਾ। ਉਹਨਾਂ ਦਾ ਤਕਰਾਰ ਹੋ ਗਿਆ। ਬਾਬੇ ਨਾਨਕ ਦੇ ਖਾਤਰ ਇੰਨਾ ਲੜੇ, ਉਹ ਕਹਿੰਦੇ ਮੇਰਾ, ਉਹ ਕਹਿੰਦੇ ਮੇਰਾ। ਅਸੀਂ ਦੁਨੀਆ ਨੂੰ ਦੱਸ ਨਹੀਂ ਸਕੇ ਵੀ ਮੇਰਾ ਗੁਰੂ ਨਾਨਕ ਸਭ ਦਾ ਸਾਂਝਾ ਹੈ। गौर से सुन रहा था जमाना, मगर हम सुनाते सुनाते ही सो गए। ਸਿੱਖੀ ਦੀ ਦਾਸਤਾਨ, 10 ਗੁਰੂ ਸਾਹਿਬਾਨਾਂ ਦੀ ਦਾਸਤਾਨ, ਗੁਰੂਆਂ ਦੇ ਵਿਲੱਖਣ ਕੌਤਕ, ਗੁਰਬਾਣੀ ਦੀ ਸ਼ਕਤੀ ਸਾਰਾ ਸੰਸਾਰ ਤੱਕ ਰਿਹਾ ਸੀ, ਪਰ ਅੱਜ ਅਸੀਂ ਸੁਣਾਉਣ ਵਾਲੇ ਅਸੀਂ ਸੌਂ ਗਏ ਹਾਂ। ਅਸੀਂ ਸਿੱਖੀ ਦਾ ਪ੍ਰਚਾਰ ਘਰ ਘਰ ਤੱਕ ਪਹੁੰਚਾ ਨਾ ਸਕੇ। ਗੁਰੂ ਕਿਰਪਾ ਕਰੇ, ਮਿਹਰ ਕਰੇ, ਸਾਡੇ ਹਿਰਦੇ ਵਿੱਚੋਂ ਮੇਰ ਤੇਰ ਖਤਮ ਕਰ ਦੇਵੇ ਮਹਾਰਾਜ। ਜੋ ਮੇਰੇ ਗੁਰੂ ਨਾਨਕ ਦੇ ਘਰ ਦਾ ਉਪਦੇਸ਼, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਗੁਰੂ ਨਾਨਕ ਦਾ ਘਰ ਨਿਰਵੈਰ ਹੈ, ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ ਹੈ। ਪਰ ਮੇਰੇ ਗੁਰੂ ਨਾਨਕ ਦੇ ਘਰ ਦੇ ਜਿਹੜੇ ਹੀਰੇ ਚਮਕੇ ਨਾ, ਜਿਨ੍ਹਾਂ ਨੇ ਸ਼ਬਦ ਦੀਆਂ ਕਮਾਈਆਂ ਕੀਤੀਆਂ, ਉਹ ਸਾਧ ਸੰਗਤ ਲੋਕਾਂ ਦੀਆਂ ਅੱਖਾਂ ਦੇ ਵਿੱਚ ਰੜਕੇ, ਲੋਕਾਂ ਦੀਆਂ ਅੱਖਾਂ ਵਿੱਚ ਰੜਕੇ। ਸਿੱਖ ਕਿਉਂ ਜ਼ਾਲਮ ਸਰਕਾਰਾਂ ਦੀਆਂ ਅੱਖਾਂ ਵਿੱਚ ਰੜਕਦਾ ਹੈ? ਕਿਉਂਕਿ ਸਿੱਖ ਆਜ਼ਾਦੀ ਪਸੰਦ ਹੈ। ਸਿੱਖ ਗੁਲਾਮੀ ਨਹੀਂ ਸਹਿੰਦਾ। ਇਸੇ ਕਰਕੇ ਦਿੱਲੀ ਤਖਤ ਤੇ ਜਿਹੜੀ ਵੀ ਸਰਕਾਰ ਬਹਿੰਦੀ ਹੈ, ਉਹਦੀਆਂ ਅੱਖਾਂ ਦੇ ਵਿੱਚ ਸਿੱਖ ਸੁਰਮੇ ਦੀ ਡਲੀ ਵਾਂਗੂ ਰੜਕਦੇ ਨੇ। ਮੇਰੇ ਸਤਿਗੁਰੂ ਦੀ ਬਾਣੀ ਦਾ ਫਰਮਾਨ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਪਹਿ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਸਾਨੂੰ ਸਾਡੇ ਸਤਿਗੁਰਾਂ ਨੇ ਸਿੱਖਿਆ ਦਿੱਤੀ ਹੈ, ਕਿਸੇ ਦੇ ਭੈ ਥੱਲੇ ਨਹੀਂ ਰਹਿਣਾ। ਜ਼ੁਲਮ ਕਰਨਾ ਵੀ ਜ਼ੁਲਮ ਹੈ, ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ। ਕਿਸੇ ਨੂੰ ਭੈ ਦੇਣਾ ਨਹੀਂ, ਕਿਸੇ ਦੇ ਭੈ ਥੱਲੇ ਰਹਿਣਾ ਨਹੀਂ। ਸਿੱਖ ਗੁਰੂ ਦੀ ਇਸ ਸਿੱਖਿਆ ਤੇ ਚੱਲਦੇ ਨੇ, ਇਸੇ ਕਰਕੇ ਦਿੱਲੀ ਸਰਕਾਰ ਇਹਨਾਂ ਨਾਲ ਹਰ ਸਮੇਂ ਅੜਦੀ ਲੜਦੀ ਰਹਿੰਦੀ ਹੈ।
ਪਰ ਸਾਧ ਸੰਗਤ, ਇਹ ਸਿੱਖੀ ਦਾ ਨਿਸ਼ਾਨ ਜਿਹੜੇ ਗੁਰੂ ਕੇ ਖਾਲਸੇ ਚੁੱਕ ਕੇ ਧਰਮ ਦੀ ਜੰਗ ਲੜਦੇ ਨੇ, ਸਾਡੇ ਸਾਹਮਣੇ ਇਤਿਹਾਸ ਗਵਾਹ ਹੈ। ਕਲਗੀਧਰ ਨੇ 14 ਜੰਗਾਂ ਲੜੀਆਂ, 14 ਦੀਆਂ 14 ਫਤਿਹ ਕੀਤੀਆਂ। ਛੇਵੇਂ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ, ਚਾਰਾਂ ਦੀਆਂ ਚਾਰੇ ਫਤਿਹ ਕੀਤੀਆਂ। ਸਾਡੇ ਗੁਰੂਆਂ ਦੀਆਂ ਜੰਗਾਂ ਧਰਮ ਯੁੱਧ ਅਖਵਾਉਂਦੇ ਨੇ। ਦੁਨੀਆ ਦੇ ਉੱਤੇ ਜੰਗ ਯੁੱਧ ਹੁੰਦੇ ਆਏ ਨੇ, ਜ਼ਰ ਜੋਰੂ ਤੇ ਜ਼ਮੀਨ ਵਾਸਤੇ ਹੋਏ ਨੇ। ਪਰ ਗੁਰੂਆਂ ਦਾ ਇਤਿਹਾਸ ਪੜ੍ਹੋ, ਛੇਵੇਂ ਪਾਤਸ਼ਾਹ ਦਾ ਇਤਿਹਾਸ ਪੜ੍ਹੋ, 10ਵੇਂ ਪਾਤਸ਼ਾਹ ਦਾ ਇਤਿਹਾਸ ਪੜ੍ਹੋ, ਜਿਹੜਾ ਸੰਸਾਰ ਦੇ ਵਿੱਚ ਗੁਰੂ ਘਰ ਤੇ ਚੜ੍ਹ ਕੇ ਆਇਆ, ਮੇਰੇ ਸਤਿਗੁਰੂ ਨੇ ਉਹਨੂੰ ਸਵਾ ਸ਼ੇਰ ਹੋ ਕੇ ਟੱਕਰੇ, ਉਹਨੂੰ ਚਾਂਟਾ ਛਕਾਇਆ। ਮਹਾਰਾਜ ਕਿਸੇ ਤੇ ਚੜ੍ਹਾਈ ਕਰਕੇ ਨਹੀਂ ਗਏ 14 ਜੰਗਾਂ ਦੇ ਵਿੱਚ। ਰਾਜੇ ਇੱਕ ਦੂਜੇ ਨਾਲ ਲੜਦੇ ਰਹੇ ਨੇ, ਉਹ ਇੱਕ ਦੂਜੇ ਦੀਆਂ ਜ਼ਮੀਨਾਂ, ਰਾਜ ਭਾਗ ਤੇ ਕਬਜ਼ਾ ਕਰਦੇ ਰਹੇ ਨੇ, ਪਰ ਸਤਿਗੁਰਾਂ ਨੇ ਕਿਸੇ ਦੀ 1 ਇੰਚ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ।